ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਜਿਹੜੀ ਆਪਾਂ ਗੱਲਬਾਤ ਕਰਨੀ ਹੈ, ਇਹ ਗੱਲਬਾਤ ਸੱਚਾਈ ਹੈ ਦੁਨੀਆਦਾਰੀ ਦੀ। ਗੱਲਬਾਤ ਕਰਨੀ ਹੈ ਅੱਜ ਤੋਂ ਆਪਾਂ ਪੱਚੀ ਤੀਹ ਸਾਲ ਪਹਿਲਾਂ ਵਾਲੇ ਪਿਓਾਂ ਦੀ ਤੇ ਵੀਰਾਂ ਦੀ। ਜਿਹੜੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਵੀਰ ਹੁੰਦੇ ਤੇ, ਦੇਖੋ ਜਿਨ੍ਹਾਂ ਫੈਮਲੀਆਂ 'ਚ ਤਾਂ ਪੜ੍ਹੇ ਲਿਖੇ ਪਰਿਵਾਰ ਤੀਗੇ, ਉਹਨਾਂ ਨੂੰ ਤਾਂ ਪਤਾ ਤੀ ਬਈ ਹਾਂ ਅਸੀਂ ਆਪਣੀਆਂ ਧੀਆਂ ਭੈਣਾਂ ਵੀ ਪੜ੍ਹਾਉਣੀਆਂ ਨੇ। ਜਿਹੜੇ ਹੁਣ ਮੀਡੀਅਮ ਜੇ ਆਪ ਦਸ ਦਸ ਪੜ੍ਹੇ ਹੋਏ, ਗਿਆਰਾਂ ਗਿਆਰਾਂ, ਬਾਰਾਂ ਬਾਰਾਂ ਪੜ੍ਹੇ ਹੋਏ ਤੀਗੇ, ਉਹਨਾਂ ਦਾ ਪਤਾ ਕੀ ਮਤਾ ਹੁੰਦਾ ਤੀਗਾ? ਉਹਨਾਂ ਨੂੰ ਇਹ ਹੁੰਦਾ ਤਾਂ ਵੀ ਅਸੀਂ ਆਪਣੀਆਂ ਕੁੜੀਆਂ ਜਿਹੜੀਆਂ ਉਹ ਬਸ ਨੌ ਦਸ ਕੁ ਪੜ੍ਹ ਲੈਣ ਬਹੁਤ ਹੈ, ਚਿੱਠੀ ਪੱਤਰ ਜੋਗੀਆਂ ਹੋ ਗਈਆਂ, ਕਿਉਂਕਿ ਜਦ ਚਿੱਠੀਆਂ ਦਾ ਹੀ ਉਹ ਤੀਗਾ ਰਿਵਾਜ ਤੀਗਾ, ਫੋਨ ਫਾਨ ਤਾਂ ਹੈ ਹੀ ਨਹੀਂ ਥੇ। ਚਿੱਠੀ ਪੱਤਰ ਜੋਗੀਆਂ ਹੋ ਗਈਆਂ, ਮਾੜੀਆਂ ਮੋਟੇ ਸਿਗਨੇਚਰਾਂ ਜੋਗੀਆਂ ਹੋ ਗਈਆਂ। ਸਿਰੋਂ ਚੁੰਨੀ ਨਹੀਂ ਥੇ ਲਾਹੁਣ ਦਿੰਦੇ, ਬਾਹਰ ਖੜ੍ਹ ਕੇ ਧੀ ਭੈਣ ਹੱਸ ਨਹੀਂ ਸਕਦੀ, ਕਿਸੇ ਚਾਰ ਕੁੜੀਆਂ 'ਚ ਖੜ੍ਹ ਕੇ ਖੁੱਲ੍ਹ ਕੇ ਹੱਸ ਖੇਡ ਨਹੀਂ ਸਕਦੀ। ਇੰਨੀ ਸਖਤਾਈ ਹੁੰਦੀ ਤੀ ਉਹਨਾਂ ਪਿਓਆਂ ਦੀ ਅਤੇ ਉਹਨਾਂ ਵੀਰਾਂ ਦੀ, ਕਿਉਂਕਿ ਇਹ ਅਸੀਂ ਇਹ ਸਮੇਂ ਕੱਟੇ ਹਾਂ, ਸਾਨੂੰ ਉਨੀ ਖੁੱਲ੍ਹ ਨਹੀਂ ਥੀ। ਮੈਂ ਸਹੀ ਗੱਲ ਦੱਸਦੀ ਹਾਂ ਵੀ ਸਾਨੂੰ ਪੇਕੇ ਘਰ ਉਨੀ ਖੁੱਲ੍ਹ ਨਹੀਂ ਥੀ। ਜਦੋਂ ਘਰ ਭਾਈ ਨੇ, ਵੀਰ ਨੇ ਪੈਰ ਪਾ ਲਿਆ ਦੇਹਲੀ ਦੇ ਅੰਦਰ, ਤਾਂ ਕੁੜੀਆਂ ਦਾ, ਬਹੂਆਂ ਦਾ ਸਾਹ ਉੱਥੇ ਹੀ ਬੰਦ ਹੋ ਜਾਂਦਾ ਤਾ। ਹੋਊਗਾ ਕੋਈ ਆਜ਼ਾਦ ਘਰ ਵੀ ਜਿੱਥੇ ਜਨਾਨੀਆਂ ਨੂੰ ਖੁੱਲ੍ਹ ਤੀ, ਸਾਨੂੰ ਨਹੀਂ ਥੀ। ਮੈਂ ਤਾਂ ਸ਼ਰੇਆਮ ਕਹਿੰਦੀ ਹਾਂ, ਸਾਨੂੰ ਨਹੀਂ ਥੀ। ਸਾਡੇ ਤਾਂ ਸਿਰ ਭੰਨਣ ਨੂੰ ਆਉਂਦੇ ਤੀਗੇ ਵੀ ਜੇ ਅਸੀਂ ਖੁੱਲ੍ਹ ਕੇ ਹੱਸ ਲੀਆਂ ਜਾਂ ਚਾਰ ਕੁੜੀਆਂ 'ਚ ਖੜ੍ਹ ਗਈਆਂ ਜਾਂ ਅਸੀਂ ਬਿਨ ਦੱਸੇ ਘਰੋਂ ਬਾਹਰ ਪੈਰ ਪੱਟ ਲਿਆ। ਸਾਨੂੰ ਪਸ਼ੂਆਂ ਵਾਲੇ ਘਰ ਵੀ ਜਾਣ ਲਈ ਪੁੱਛਣਾ ਪੈਂਦਾ ਤਾ ਵੀ ਜਾ ਆਈਏ। ਅਸੀਂ ਇੰਨੀਆਂ ਕਹਿੰਦੇ ਹੁੰਦੇ ਨੇ ਸਖਤਾਈ 'ਚ ਪਲੀਆਂ ਹੋਈਆਂ। ਪਰ ਅੱਜ ਅੱਜ ਕਿੱਦਾਂ ਦਾ ਸਮਾਂ ਹੈ? ਕਿਉਂਕਿ ਮੈਂ ਮੰਨਦੀ ਹਾਂ ਮੈਂ ਮੰਨਦੀ ਹਾਂ ਕੁਛ ਲਾਜ ਧੀਆਂ ਦੇ ਹੱਥ ਵੀ ਹੁੰਦੀ ਹੈ, ਕੁਛ ਘਰ ਦਾ ਰੋਹਬ ਸ਼ੋਹਬ ਵੀ ਜ਼ਰੂਰੀ ਚਾਹੀਦਾ। ਮੈਂ ਇਸ ਗੱਲ ਤੋਂ ਬਾਹਰ ਨਹੀਂ ਹੈਗੀ। ਵੀਰਾਂ ਦਾ ਰੋਹਬ ਹੋਣਾ ਵੀ ਜ਼ਰੂਰੀ ਹੈ, ਪਿਓ ਦਾ ਰੋਹਬ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਸਭ ਦੀ ਉਹ ਧੀਆਂ ਦੀ ਕਿਆ ਪੁੱਤਾਂ ਦੀ ਅਸਰ ਬੁੱਧੀ ਹੁੰਦੀ ਹੈ। ਇੱਕ ਦਾਬੇ ਥੱਲੇ ਰਹਿਣਾ ਸਾਡੇ ਲਈ ਬਹੁਤ ਫਾਇਦੇ 'ਚ ਹੁੰਦਾ, ਕਿਉਂਕਿ ਸਾਨੂੰ ਉਹ ਉਮਰ ਲੰਘੀ ਤੋਂ ਬਾਅਦ ਪਤਾ ਲੱਗਦਾ। ਠੀਕ ਹੈ ਜੀ। ਜਿਹੜਾ ਜਿਹੜੇ ਜਵਾਕ 'ਤੇ ਦਾਬਾ ਨਾ ਹੋਵੇ, ਕਈ ਵਾਰ ਉਹ ਅਲੱਥ ਹੋ ਜਾਂਦਾ ਹੈ, ਭਾਵੇਂ ਉਹ ਧੀ ਹੈ ਭਾਵੇਂ ਪੁੱਤ ਹੈ। ਇਸ ਗੱਲ ਨੂੰ ਮੈਂ ਨਕਾਰਦੀ ਨਹੀਂ ਹੈਗੀ, ਪਰ ਮੈਂ ਅੱਜ ਦੇ ਸਮੇਂ ਦੀ ਉਸ ਚੀ ਉਸ ਗੱਲ ਦੇ ਬਰਾਬਰ ਮੈਂ ਅੱਜ ਦੇ ਸਮੇਂ ਦੀ ਗੱਲ ਕਰਦੀ ਹਾਂ ਵੀ ਜਿਹੜੇ ਉਸ ਟਾਈਮ ਭਾਈ ਤੀਗੇ, ਉਸ ਟਾਈਮ ਪਿਓ ਤੀਗੇ, ਸਾਡੇ 'ਤੇ ਸਖਤਾਈਆਂ ਰੱਖੀਆਂ ਨੇ। ਅੱਜ ਸਮਾਂ ਉਹੀ ਭਾਈਆਂ ਪਿਓਆਂ ਪ੍ਰਤੀ ਇੰਨਾ ਖੁੱਲ੍ਹ ਗਿਆ, ਇੰਨੇ ਉਹ ਮਜਬੂਰ ਹੋ ਗਏ ਆਪਣੀਆਂ ਔਲਾਦਾਂ ਦੇ ਹੱਥੋਂ ਅਸੀਂ ਧੀਆਂ ਨੇ ਉਹਨਾਂ ਦਾ ਦਬਕਾ ਸਹਿ ਲਿਆ, ਜਿੱਥੇ ਉਹਨਾਂ ਨੇ ਖੜਾਇਆ ਅਸੀਂ ਖੜੀਆਂ, ਜਿੱਥੇ ਉਹਨਾਂ ਨੇ ਬਿਠਾਇਆ ਅਸੀਂ ਬੈਠੀਆਂ, ਜਿੱਥੋਂ ਉਹਨਾਂ ਨੇ ਘੂਰਿਆ ਅਸੀਂ ਮੁੜੀਆਂ। ਪਰ ਉਹੀ ਸੇਮ ਉਹੀ ਬੰਦੇ ਨਹੀਂ ਬਦਲੇ, ਜਮਾਨਾਂ ਬਦਲ ਗਿਆ। ਉਹੀ ਵੀਰ, ਉਹੀ ਪਿਓ ਅੱਜ ਆਪਣੇ ਪਰਿਵਾਰਾਂ ਮੂਹਰੇ ਇੰਨੇ ਮਜਬੂਰ ਹੋ ਗਏ। ਅੱਜ ਆਪਣੀਆਂ ਪੋਤੀਆਂ ਨੂੰ, ਅੱਜ ਆਪਣੇ ਪੋਤਿਆਂ ਨੂੰ ਚੰਗੇ ਚੰਗੇ ਸਕੂਲਾਂ 'ਚ ਪਾਉਂਦੇ ਆ, ਚੰਗੇ ਚੰਗੇ ਸਕੂਲਾਂ 'ਚ ਕੁੜੀਆਂ ਕਾਲਜਾਂ 'ਚ ਜਾਂਦੀਆਂ, ਸਕੂਲਾਂ 'ਚ ਜਾਂਦੀਆਂ। ਪਿੰਡਾਂ ਦੇ ਸਕੂਲਾਂ 'ਚ ਤੁਹਾਨੂੰ ਪਤਾ ਅੱਜ ਕੱਲ੍ਹ ਜਵਾਕ ਪੜ੍ਹ ਕੇ ਰਾਜੀ ਨਹੀਂ। ਜਵਾਕ ਵੀ ਇਹ ਕਹਿੰਦੇ ਨੇ ਵੀ ਅਸੀਂ ਵੈਨ ਚੜ੍ਹ ਕੇ ਕਿਸੇ ਦੂਏ ਦੂਈ ਜਗ੍ਹਾ ਪੜ੍ਹਨ ਜਾਈਏ, ਠੀਕ ਹੈ। ਅੱਜ ਉਹੀ ਪਿਓਆਂ ਦੀਆਂ ਪੋਤ ਨੂੰਹਾਂ, ਉਹੀ ਵੀਰਾਂ ਦੀਆਂ ਨੂੰਹਾਂ ਬਰਾਬਰ ਉਹਨਾਂ ਦੇ ਸਿਰ ਨੰਗੇ ਖੜੀਆਂ ਹੁੰਦੀਆਂ ਨੇ। ਅੱਜ ਮੈਨੂੰ ਨਹੀਂ ਪਤਾ ਵੀ ਉਹ ਰੋਹਬ ਗਵਾਚ ਗਿਆ ਜਾਂ ਉਹਨਾਂ ਦੀ ਉਹਨਾਂ ਦਾ ਰੋਹਬ ਕੋਈ ਝੱਲਦਾ ਨਹੀਂ। ਉਹਨਾਂ ਦੀਆਂ ਨੂੰਹਾਂ ਦੇ ਗਲਾਂ 'ਚ ਚੁੰਨੀਆਂ ਪਾਈਆਂ ਹੁੰਦੀਆਂ। ਅਸੀਂ ਕਦੇ ਸਿਰੋਂ ਚੁੰਨੀ ਸਰਕਾ ਨਹੀਂ ਸਕੀਆਂ। ਸਾਡਾ ਪਤਾ ਕੀ ਹੈ, ਜਦ ਧੀ ਭੈਣ ਜਿਹੀ ਜੀ ਪੇਕੇ ਘਰ ਪਲੀ ਹੁੰਦੀ ਹੈ, ਉਹਦੀ ਪਰਵਰਿਸ਼ ਹੋਈ ਹੋਈ ਹੁੰਦੀ ਹੈ, ਦਬਕੇ ਥੱਲੇ ਰਹੀ ਹੁੰਦੀ ਹੈ, ਉਹ ਦਬਕਾ ਸਾਰੀ ਜ਼ਿੰਦਗੀ ਧੀ ਭੈਣ ਦੇ ਮਨ 'ਚੋਂ ਨਹੀਂ ਜਾਂਦਾ। ਫਿਰ ਉਹ ਉਹਦਾ ਕਹਿੰਦੇ ਸੁਭਾਅ ਬਣ ਜਾਂਦਾ ਹੈ, ਸੁਭਾਅ ਬਣ ਜਾਂਦਾ। ਹੁਣ ਇੱਥੇ ਵੀ ਮੈਂ ਆਈ ਹੋਈ ਹਾਂ, ਪਤਾ ਹੀ ਆ ਆਲੇ ਦੁਆਲੇ ਵਾਲਿਆਂ ਨੂੰ ਵੀ ਪਤਾ ਹੋਊਗਾ, ਮੈਂ ਕਦੇ ਬਾਹਲਾ ਸਿਰ ਨੰਗਾ ਨਹੀਂ ਰੱਖਿਆ। ਭਾਵੇਂ ਮੈਂ ਪਸ਼ੂਆਂ 'ਚ ਫਿਰਦੀ ਹਾਂ, ਹੋਇਆ ਕਿਤੇ ਅਚਾਨਚੱਕ ਸਿਰ ਨੰਗਾ ਰਹਿ ਗਿਆ ਬਈ ਨਹੀਂ, ਮੈਂ ਕਦੇ ਸਿਰ ਨੰਗਾ ਨਹੀਂ ਰੱਖਿਆ ਹੈਗਾ। ਭਾਵੇਂ ਮੇਰੇ ਕੋਲ ਇੱਕ ਮੀਟਰ ਦੀ ਚੁੰਨੀ ਹੋਵੇ ਸਿਰ ਢੱਕਣ ਲਈ, ਮੈਂ ਕਦੇ ਸਿਰ ਨੰਗਾ ਨਹੀਂ ਰੱਖਿਆ ਹੈਗਾ। ਸੁਭਾਅ ਬਣ ਜਾਂਦਾ। ਹੁਣ ਮੈਨੂੰ ਉਹੀ ਚੀਜ਼ ਵਧੀਆ ਲੱਗਣ ਲੱਗ ਗਈ, ਵਧੀਆ ਲੱਗਣ ਲੱਗ ਗਈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਪਹਿਰਾਵੇ 'ਚ ਆਪਣੀ ਗਰੰਟੀ ਲੈ ਸਕਦੀ ਹਾਂ, ਮੈਂ ਕਿਸੇ ਦੀ ਗਰੰਟੀ ਨਹੀਂ ਲੈ ਸਕਦੀ। ਹੁਣ ਕੱਲ੍ਹ ਨੂੰ ਮੇਰੇ ਨੂੰਹ ਮੋਡਰ ਮਾਡਰਨ ਆ ਜਾਵੇ, ਕਿਆ ਪਤਾ ਭਾਈ ਉਹਦਾ ਪਹਿਰਾਵਾ ਕਿਹੋ ਜਿਹਾ ਹੋਊਗਾ। ਅੱਜ ਕੱਲ੍ਹ ਧੀਆਂ ਨੂੰਹਾਂ ਕਹਾਉਂਦੀਆਂ ਵੀ ਨਹੀਂ, ਠੀਕ ਹੈ। ਸੋ ਇਹ ਗੱਲਾਂ ਨੇ, ਅਸੀਂ ਦੂਏ ਨੂੰ ਬਹੁਤ ਗੱਲ ਉਹਦੇ ਨਾਲ ਕਹਿ ਦਿੰਦੇ ਹਾਂ। ਜਾਣੀ ਆਏ ਆ ਜਿਹੜੇ ਪਹਿਲੇ ਅਠਾਈ ਤੀਹ ਸਾਲ ਪਹਿਲਾਂ ਪਿਓਆਂ ਦੇ ਵੀਰਾਂ ਦੇ ਰੋਹਬ ਤੇ, ਉਹ ਅੱਜ ਰੋਹਬ ਉਹ ਰਹੇ ਨਹੀਂ, ਕਿਉਂਕਿ ਉਹ ਵੀ ਮਾਡਰਨ ਹੋ ਗਏ, ਉਹ ਵੀ ਜ਼ਮਾਨੇ ਨਾਲ ਚੱਲਣ ਲੱਗ ਗਏ। ਸਾਡੇ ਵਾਲਾ ਸਮਾਂ ਜੇ ਸਾਨੂੰ ਕਿਸੇ ਨੇ ਦਬਕੇ ਥੱਲੇ ਰੱਖਿਆ ਤਾਂ ਉਹ ਬਹੁਤ ਵਧੀਆ ਸਮਾਂ ਤਾ। ਅਸੀਂ ਘੂਰ ਸਹਿੰਦੀਆਂ ਤੀਆਂ, ਅੱਜ ਦੀਆਂ ਕੁੜੀਆਂ ਨਹੀਂ ਘੂਰ ਸਹਿੰਦੀਆਂ ਹੈਗੀਆਂ। ਅੱਜ ਦੀਆਂ ਦਾ ਖੂਹ ਪੱਟਿਆਂ ਦਾ ਹੀ ਕਈ ਵਾਰ ਪਤਾ ਲੱਗਦਾ, ਠੀਕ ਹੈ। ਪਰ ਹੈਰਾਨਗੀ ਦੀ ਗੱਲ ਤਾਂ ਇਹ ਹੈ ਵੀ ਉਹ ਦਬਕੇ ਉਹ ਟਾਈਮ ਦੇ ਵੀ ਅੱਜ ਕਾਹਤੇ ਆਦਮੀਆਂ ਦੇ ਉਹ ਰੋਹਬ ਨਹੀਂ ਰਹੇ, ਅੱਜ ਕਾਹਤੇ ਉਹ ਆਦਮੀ ਭਿੱਜੀਆਂ ਬਿੱਲੀਆਂ ਬਣ ਗਏ। ਅੱਜ ਆਪਣੀਆਂ ਨੂੰਹਾਂ ਧੀਆਂ ਤੇ ਪੋਤੀਆਂ ਤੇ ਕਾਹਤੇ ਜ਼ੋਰ ਨਹੀਂ ਚੱਲਦਾ। ਉੱਥੇ ਸ਼ਾਬਾਸ਼ੀ ਕਿਤੇ ਨਾ ਕਿਤੇ ਸਾਡੀ ਵੀ ਹੈ, ਹੋਰ ਤਾਂ ਕਿਸੇ ਨੇ ਸ਼ਾਬਾਸ਼ੀ ਨਹੀਂ ਦੇਣੀ। ਮੈਂ ਖੁਦ ਕਹਿੰਦੀ ਹਾਂ ਵੀ ਉੱਥੇ ਕਿਤੇ ਨਾ ਕਿਤੇ ਸ਼ਾਬਾਸ਼ੀ ਸਾਡੀ ਵੀ ਹੈ। ਅਸੀਂ ਸਿਹਾ ਉਹਨਾਂ ਨੂੰ, ਜ਼ਬਾਨ ਸਾਡੇ ਅੰਦਰ ਵੀ ਤੀ, ਪਰ ਸਾਡੀ ਹਿੰਮਤ ਨਹੀਂ ਥੀ, ਕਿਉਂਕਿ ਸਾਡੀਆਂ ਮਾਵਾਂ ਵੀ ਸਾਡਾ ਸਿਰ ਕੁੱਟਦੀਆਂ ਤੀਆਂ। ਨਾ ਅੱਜ ਦੀਆਂ ਮਾਵਾਂ ਦਾ ਉਹ ਡਰ ਹੈ, ਨਾ ਅੱਜ ਦੀਆਂ ਮਾਵਾਂ ਘੂਰ ਸਕਣ, ਕਿਉਂਕਿ ਜਵਾਕ ਇੱਕ ਦੀਆਂ ਚਾਰ ਸੁਣਾਉਂਦੇ ਨੇ। ਅਸੀਂ ਉਹ ਸਮੇਂ ਦੇ ਜਿਹੜੇ ਉਹ ਸਮੇਂ ਦੇ ਸਭੇ ਭੈਣ ਭਾਈ ਤੇ ਅਸੀਂ ਦਾਬੇ ਥੱਲੇ ਪਲੇ ਹੋਏ ਹਾਂ। ਹੁਣ ਤਾਂ ਉਹ ਸਮਾਂ ਆ ਗਿਆ, ਜੇ ਤੁਸੀਂ ਆਪਣੇ ਬੱਚੇ ਨਾਲ ਖੁੱਲ੍ਹ ਕੇ ਰਹੋਗੇ ਤਾਂ ਉਹ ਤੁਹਾਨੂੰ ਦਿਲ ਦੀਆਂ ਗੱਲਾਂ ਦੱਸੂਗਾ, ਨਹੀਂ ਤੁਹਾਨੂੰ ਦਿਲ ਦੀਆਂ ਗੱਲਾਂ ਨਹੀਂ ਦੱਸੂਗਾ, ਤੁਹਾਨੂੰ ਲੋਕ ਦੱਸਣਗੇ ਵੀ ਤੁਹਾਡਾ ਬੱਚਾ ਕਿਹੋ ਜਿਹਾ। ਸਾਡੇ ਪਰਿਵਾਰਾਂ ਨੂੰ ਪਤਾ ਹੁੰਦਾ ਤਾਂ ਵੀ ਅਸੀਂ ਕਹੇ ਜਿਹੇ ਹਾਂ। ਸੋ ਇਹ ਗੱਲਾਂ ਨੇ ਬਈ ਜਮਾਨਾਂ ਬਹੁਤ ਬਦਲ ਗਿਆ, ਬਹੁਤ ਬਦਲ ਗਿਆ। ਨਾ ਕੋਈ ਕਿਸੇ ਨੂੰ ਕਹਿੰਦਾ, ਨਾ ਉਹ ਰੋਹਬ ਰਿਹਾ ਪਿਓਆਂ ਦਾ, ਨਾ ਰੋਹਬ ਰਿਹਾ ਭਾਈਆਂ ਦਾ, ਨਾ ਕੋਈ ਰੋਹਬ ਸਹਿੰਦੀ ਹੈ। ਕੋਈ ਕੁੜੀ ਵੀ ਰੋਹਬ ਨਹੀਂ ਸਹਿੰਦੀ, ਬਹੁਤ ਘੱਟ ਸਹਿੰਦੀਆਂ ਨੇ, ਬਹੁਤ ਘੱਟ। ਇਹ ਨਹੀਂ ਹੈਗਾ ਸਾਰੀਆਂ ਆਈਆਂ ਜੀਆਂ ਬਰਾਬਰੀ ਕਰਨੇ ਵਾਲੀਆਂ, ਸਹਿੰਦੀਆਂ ਨੇ ਪਰ ਬਹੁਤ ਘੱਟ। ਫਰਕ ਕੱਲਾ ਧੀਆਂ 'ਚ ਨਹੀਂ ਪਿਆ, ਪੁੱਤਾਂ 'ਚ ਨਹੀਂ ਪਿਆ। ਫਰਕ ਹੈ ਜਿਹੜਾ ਜਿਹੜੀਆਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਨੂੰਹਾਂ ਤੀਗੀਆਂ, ਨਵੀਆਂ ਵਿਆਹ ਕੇ ਆਈਆਂ, ਉਹ ਆਪਣੀਆਂ ਸੱਸਾਂ ਤੋਂ ਡਰਦੀਆਂ ਹੁੰਦੀਆਂ ਤੀਆਂ। ਉਹੀ ਨੂੰਹਾਂ ਜਿਹੜੀਆਂ ਅੱਜ ਸੱਸਾਂ ਬਣ ਗਈਆਂ, ਅੱਜ ਉਹ ਆਪਣੀਆਂ ਮਾਡਰਨ ਨੂੰਹਾਂ ਤੋਂ ਡਰਦੀਆਂ ਨੇ। ਇਹ ਸੱਚਾਈ ਹੈ ਦੁਨੀਆਂਦਾਰੀ ਦੀ। ਇੰਨਾ ਕੁ ਸਮਾਂ ਬਦਲ ਗਿਆ। ਅੱਗੇ ਅਸੀਂ ਮਾਪਿਆਂ ਤੋਂ ਡਰਦੇ ਤੇ ਵੱਡਿਆਂ ਭਾਈਆਂ ਤੋਂ ਡਰਦੇ ਤੇ, ਹੁਣ ਅੱਜ ਦੇ ਮਾਪੇ ਆ ਜਿਹੜੇ ਉਹ ਮਾਡਰਨ ਨੂੰਹਾਂ ਪੁੱਤਾਂ ਤੋਂ ਡਰਦੇ ਨੇ। ਇੰਨਾ ਕੁ ਜ਼ਮਾਨਾ ਬਦਲ ਗਿਆ। ਸੋ ਇਹ ਗੱਲਾਂ ਨੇ, ਦੁਨੀਆ ਨੂੰ ਅਸੀਂ ਸੁਧਾਰ ਨਹੀਂ ਸਕਦੇ। ਆਪਣੇ ਆਪ 'ਤੇ ਕਾਬੂ ਰੱਖਿਆ ਕਰੋ, ਆਪਣੇ ਆਪ 'ਤੇ ਜਿੰਨਾ ਹੋ ਸਕਦਾ ਹੈ, ਜਿੰਨਾ ਹੋ ਸਕਦਾ ਆਪਣੇ ਬੱਚਿਆਂ ਨੂੰ ਚੰਗੀਆਂ ਗੱਲਾਂ ਸਿਖਾਇਆ ਕਰੋ। ਇਹ ਜ਼ਮਾਨਾ ਸਾਡੇ ਬੱਚਿਆਂ ਨੂੰ ਸਾਂਭਣ ਨੂੰ ਫਿਰਦਾ। ਇਹ ਜ਼ਮਾਨੇ ਦੇ ਬੱਚੇ ਸ਼ਿਕਾਰ ਹੋ ਗਏ। ਕੋਈ ਇੱਥੇ ਸਾਡੇ ਬੱਚੇ ਨੂੰ ਸਿੱਧੀ ਮੱਤ ਨਹੀਂ ਦਿੰਦਾ। ਇੱਕ ਅਸੀਂ ਮਾਂ ਬਾਪ ਹਾਂ ਜਿਹੜੇ ਇਹਨਾਂ ਨੂੰ ਸਹੀ ਰਸਤਾ ਦਿਖਾ ਸਕਦੇ ਹਾਂ, ਨਹੀਂ ਲੋਕਾਂ ਨੇ ਤਾਂ ਸਭ ਨੂੰ ਖੂਹ ਵਾਲਾ ਰਸਤਾ ਹੀ ਤਿਆਰ ਕਰਿਆ ਹੋਇਆ। ਠੀਕ ਹੈ ਜੀ। ਸੋ ਇਹ ਗੱਲਾਂ, ਏਕਾ ਰੱਖਿਆ ਕਰੋ ਆਪਣੇ ਪਰਿਵਾਰ 'ਚ, ਸਾਨੂੰ ਤੀਏ ਦੀ ਲੋੜ ਨਾ ਪਵੇ ਛੇਤੀ ਛੇਤੀ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।